ਕਿਰਨ, ਨੀ ਕਿਰਨ, ਉੱਠ ਪੁੱਤ, ਸ਼ਾਮਾਂ ਦੇ ਚਾਰ ਵੱਜ ਗਏ ਆ।
ਕੀ ਗੱਲ ਮੰਮੀ, ਕਾਹਤੋਂ ਉਠਾਇਆ ਮੈਨੂੰ? ਤੁਹਾਨੂੰ ਪਤਾ ਤਾਂ ਸਹੀ ਮੈਂ ਸੁੱਤੀ ਆ।
ਪੁੱਤ ਕਿੰਨਾ ਕੁ ਸੌਣਾ ਹੋਰ, ਸ਼ਾਮਾਂ ਪੈ ਗਈਆਂ, ਦਿਨ ਡੁੱਬ ਗਿਆ। ਉੱਠ ਮੇਰੀ ਧੀ, ਚਾਹ ਪੀ ਲੈ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਈ ਆ।
ਮੰਮੀ, ਮੈਂ ਨਹੀਂ ਪੀਣੀ ਕੋਈ ਚਾਹ ਚੂ। ਨਾਲ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਕਿ ਤੁਸੀਂ ਮੈਨੂੰ ਠਾਲਿਆ ਨਾ ਕਰੋ, ਮਸਾਂ ਤੇ ਮੇਰੀ ਅੱਖ ਲੱਗਦੀ ਆ, ਤੁਸੀਂ ਆ ਕੇ ਮੈਨੂੰ ਠਾਲ ਦਿੰਦੇ ਜੇ।
ਚੱਲ ਕੋਈ ਗੱਲ ਨਹੀਂ ਪੁੱਤ, ਅੱਗੇ ਤੋਂ ਤੈਨੂੰ ਮੈਂ ਨਹੀਂ ਉਠਾਉਂਦੀ, ਹੁਣ ਤੂੰ ਚਾਹ ਪੀ ਲੈ, ਮੈਂ ਤੇਰੇ ਲਈ ਬਣਾ ਕੇ ਲਿਆਈ ਆ।
ਨਹੀਂ ਮੰਮੀ, ਮੈਂ ਨਹੀਂ ਪੀਣੀ ਚਾਹ, ਨਾਲੇ ਜਦੋਂ ਮੇਰਾ ਜੀ ਕਰੇਗਾ ਨਾ ਮੈਂ ਆਪੇ ਬਣਾ ਕੇ ਪੀ ਲਾਂਗੀ। ਲੈ ਜਾਓ ਤੁਸੀਂ ਚਾਹ।
ਚੱਲ ਠੀਕ ਹੈ ਪੁੱਤ, ਜਿੱਦਾਂ ਤੇਰੀ ਮਰਜ਼ੀ। ਆਹ ਵੇਖ ਲੈ ਕਿਰਨ ਦਾ ਹਾਲ, ਮੈਂ ਇਹਦੇ ਵਾਸਤੇ ਚੇਚੀ ਚਾਹ ਬਣਾ ਕੇ ਲੈ ਕੇ ਆਈ ਹਾਂ ਤੇ ਇਹ ਅੱਗੋਂ ਮੇਰੇ ਨਾਲ ਹੀ ਔਖੀ ਹੋਈ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਹੋਰ ਸੌਂ ਲੈਣ ਦੇ ਘੜੀ ਇਹਨੂੰ।
ਚੱਲ ਵਧੀਆ ਗੱਲ ਹੈ ਫਿਰ ਤੇ। ਵੈਸੇ ਕੰਮ ਦਾ ਨਹੀਂ ਔਖਾ ਹੋਇਆ ਤੁਹਾਡੇ ਜਾਣ ਮਗਰੋਂ? ਅੱਛਾ, ਕੰਮ ਵਾਲੀ ਰੱਖੀ ਆ, ਚੱਲ ਫਿਰ ਤੇ ਬੜੀ ਵਧੀਆ ਗੱਲ ਆ, ਬੰਦਾ ਬੇਫਿਕਰ ਹੋ ਕੇ ਚਾਰ ਦਿਨ ਕਿਤੇ ਘੁੰਮ ਤੇ ਆਉਂਦਾ ਨਾ। ਇੱਧਰ ਸਾਡੇ ਘਰ ਵੱਲ ਵੇਖ ਲਾ ਹਾਂ, ਨਾ ਘਰ ਦੇ ਕਿਤੇ ਕੰਮ ਮੁੱਕਣ ਤੇ ਨਾ ਘਰੋਂ ਕਿਤੇ ਬਾਹਰ ਨਿਕਲੀਏ। ਨਹੀਂ ਨਹੀਂ, ਕੰਮ ਵਾਲੀ ਰੱਖਣੀ ਤੇ ਕੋਈ ਵੱਡੀ ਗੱਲ ਨਹੀਂ ਹੈਗੀ, ਮੈਂ ਕਰਾਂਗੀ ਨਾ ਉਹਦੇ ਨਾਲ ਗੱਲ, ਵੇਖਾਂਗੀ ਉਹ ਕੀ ਕਹਿੰਦੇ ਆ। ਹਾਂ ਚੱਲ ਠੀਕ ਹੈ, ਹੁਣ ਮੈਂ ਰੱਖਦੀ ਆ ਫੋਨ, ਬਾਅਦ ਚ ਕਰਾਂਗੀ ਤੇਰੇ ਨਾਲ ਗੱਲ। ਚੱਲ ਠੀਕ ਆ। ਇੱਕ ਤੇ ਅੱਗ ਲੱਗਣੀ ਗਰਮੀ ਤੇ ਉੱਤੋਂ ਰਸੋਈ ਦੇ ਕੰਮ, ਜਾਂ ਤੇ ਰੱਬਾ ਗਰਮੀ ਤੋਂ ਖਹਿੜਾ ਛਡਾ ਦੇ ਤੇ ਜਾਂ ਫਿਰ ਰਸੋਈ ਦੇ ਕੰਮਾਂ ਤੋਂ।
ਨੀ ਕਿਰਨ, ਆਟਾ ਲਿਆ ਕੇ ਮੈਨੂੰ ਫੜਾ ਦੇ, ਮੈਂ ਤੈਨੂੰ ਇੱਥੇ ਬੈਠੀ ਬੈਠੀ ਗੁੰਨਦਾ, ਤੂੰ ਅੰਦਰ ਗਰਮੀ 'ਚ ਕਿੰਨਾ ਕੁ ਚਿਰ ਖਲੋਤੀ ਰਹੇਂਗੀ?
ਹਾਂਜੀ ਮੰਮੀ, ਲਿਆਉਣੀ ਆ। ਚੱਲ ਇੱਕ ਕੰਮ ਤੋਂ ਤੇ ਖਹਿੜਾ ਛੁੱਟਾ ਅੱਜ। ਆ ਲਓ ਮੰਮੀ ਆਟਾ।
ਲਿਆ। ਰਸੋਈ 'ਚ ਭਾਂਡਾ ਛੰਨਾ ਸਾਂਭਿਆ ਗਿਆ?
ਹਾਂਜੀ ਮੰਮੀ, ਸਾਂਭਿਆ ਗਿਆ।
ਚੱਲ ਫਿਰ ਤੂੰ ਏਦਾਂ ਕਰ, ਅੰਦਰ ਜਾ ਕੇ ਘੜੀ ਰੈਸਟ ਕਰ ਲਾ, ਗਰਮੀ ਬੜੀ, ਐਵੇਂ ਕਿਤੇ ਚੱਕਰ ਖਾ ਕੇ ਡਿੱਗ ਪਏਂਗੀ, ਸਬਜ਼ੀ ਬਾਅਦ 'ਚ ਬਣਾ ਲਈ।
ਨਹੀਂ ਮੰਮੀ, ਮੈਂ ਰੈਸਟ ਨਹੀਂ ਕਰਨੀ, ਮੈਂ ਕੋਠੇ ਤੋਂ ਕੱਪੜੇ ਲਾਹੁਣ ਚੱਲੀ ਆ ਤੇ ਬਾਅਦ ਚ ਉਹਨਾਂ ਨੂੰ ਤੈਅ ਕਰਨ ਲੱਗੀ ਆ।
ਤੂੰ ਏਦਾਂ ਕਰੀ, ਕੱਪੜੇ ਲਿਆ ਕੇ ਤੇ ਮੈਨੂੰ ਫੜਾ ਦੀ, ਮੈਂ ਫਿਰ ਆਟਾ ਗੁੰਨ ਕੇ ਉਹਨਾਂ ਨੂੰ ਤੈਅ ਕਰ ਦਾਂਗੀ ਤੇ ਤੂੰ ਫਿਰ ਰੋਟੀ ਪਾਣੀ ਬਣਾ ਲਈ।
ਚਲੋ ਠੀਕ ਹੈ ਮੰਮੀ। ਚੱਲ ਆਹ ਤੇ ਬੜਾ ਹੀ ਵਧੀਆ ਹੋਇਆ ਜਿਹੜਾ ਇੱਕ ਕੰਮ ਤੋਂ ਛੁਟਕਾਰਾ ਮਿਲ ਗਿਆ ਅੱਜ। ਜੇ ਇੱਦਾਂ ਕਿਤੇ ਰੋਜ਼ ਹੀ ਛੁਟਕਾਰਾ ਮਿਲ ਜਾਇਆ ਕਰੇ ਨਾ, ਫਿਰ ਤੇ ਬੜਾ ਹੀ ਵਧੀਆ ਹੋਏ। ਚੱਲ ਕੋਈ ਨਹੀਂ, ਆਉਂਦੇ ਨਾ ਘਰ ਤੇ ਉਹਨਾਂ ਨਾਲ ਕਰਦੀ ਆ ਗੱਲ ਕਿ ਤੁਸੀਂ ਮੈਨੂੰ ਕੰਮ ਵਾਲੀ ਲਾ ਦਿਓ, ਆਪੇ ਥੋੜ੍ਹਾ ਬਹੁਤਾ ਕੰਮ ਉਹ ਕਰ ਜਿਆ ਕਰੇਗੀ ਤੇ ਥੋੜ੍ਹਾ ਬਹੁਤਾ ਅਸੀਂ ਕਰ ਲਿਆ ਕਰਾਂਗੀਆਂ।
ਉਹ ਕੀ ਗੱਲ ਮੰਮੀ, ਇਕੱਲੇ ਬੈਠੇ ਜੇ, ਕਿਰਨ ਕਿੱਥੇ ਗਈ ਆ?
ਇੱਥੇ ਹੀ ਪੁੱਤ, ਹੁਣੇ ਹੀ ਕੰਮ ਧੰਦਾ ਮੁਕਾ ਕੇ ਅੰਦਰ ਗਈ ਆ, ਅੰਦਰ ਹੀ ਬੈਠੀ ਹੋਣੀ ਆ।
ਠੀਕ ਆ, ਚਲੋ ਵੇਖਦਾ ਮੰਮੀ ਮੈਂ ਅੰਦਰ ਜਾ ਕੇ ਫਿਰ ਉਹਨੂੰ।
ਤੇ ਪੁੱਤ ਤੂੰ ਝੋਨੇ ਵੱਲ ਗਿਆ ਹਾਂ ਤੇ ਖਾਦਾਂ ਦਵਾਈਆਂ ਪਾ ਲੀਆਂ ਕਿ ਨਹੀਂ?
ਹਾਂਜੀ ਮੰਮੀ, ਖਾਦਾਂ ਦਵਾਈਆਂ ਦਾ ਕੰਮ ਤੇ ਮੁੱਕ ਗਿਆ ਤੇ ਇੱਕ ਸਾਈਡ ਤੇ ਥੋੜਾ ਜਿਹਾ ਖੱਤਾ ਰਹਿ ਗਿਆ ਆ ਤੇ ਉਹਦੇ ਵਿੱਚ ਮੋਟਰ ਨਹੀਂ ਆ ਲੱਗੀ ਤੁਹਾਨੂੰ ਪਤਾ, ਤੇ ਉੱਥੇ ਫਿਰ ਇੰਜਨ ਖੜਨਾ ਪੈਂਦਾ ਆ। ਤਾਂ ਕਰਕੇ ਮੈਂ ਕਿਹਾ ਕੱਲ ਇੰਜਨ ਲੈ ਜਾਵਾਂਗਾ ਖੋਲ ਕੇ ਤੇ ਫਿਰ ਖਾਦ ਪਾ ਦਾਂਗਾ, ਉੱਥੇ ਰਹਿ ਗਈ ਬਸ।
ਠੀਕ ਆ, ਤੇ ਚੱਲ ਮੈਂ ਕਿਰਨ ਨੂੰ ਆਵਾਜ਼ ਮਾਰਨੀ ਆ, ਤੇਰੇ ਵਾਸਤੇ ਪਾਣੀ ਲੈ ਕੇ ਆਉਂਦੀ ਆ।
ਉਹ ਕੋਈ ਗੱਲ ਨਹੀਂ ਮੰਮੀ, ਪਾਣੀ ਦੀ ਕਿਹੜੀ ਗੱਲ ਆ, ਮੈਂ ਆਪੇ ਅੰਦਰ ਜਾ ਕੇ ਪੀ ਲੈਣਾ ਆ ਤੇ ਮੈਂ ਵੇਖਣਾ ਜਾ ਕੇ ਵੀ ਭਲਾ ਅੰਦਰ ਕੀ ਕਰਨ ਡਈ ਆ ਕਿਰਨ।
ਚੱਲ ਚੰਗਾ ਪੁੱਤ, ਜਾ ਵੇਖ ਲਾ।
ਉਹ ਕੀ ਗੱਲ ਆ ਕਿਰਨ, ਬੜਾ ਮੱਥੇ ਤੇ ਹੱਥ ਰੱਖ ਕੇ ਬੈਠੀ ਆ, ਠੀਕ ਤੇ ਹੈਗੀ ਆ?
ਨਵ, ਤੁਹਾਨੂੰ ਮੇਰੀ ਸਿਹਤ ਨਾਲ ਕੀ ਲੱਗੇ, ਭਾਵੇਂ ਠੀਕ ਹੋਵੇ ਭਾਵੇਂ ਨਾ ਠੀਕ ਹੋਵੇ, ਤੁਹਾਨੂੰ ਸਿਰਫ ਕੰਮ ਨਾਲ ਮਤਲਬ ਆ ਤੇ ਉਹ ਤੁਸੀਂ ਕਰਾਈ ਜਾਂਦੇ ਹੋ।
ਹੱਦ ਹੋ ਗਈ ਕਿਰਨ ਤੇਰੇ ਵਾਲੀ, ਅੱਜ ਕਿੱਦਾਂ ਦੀਆਂ ਗੱਲਾਂ ਕਰੀ ਜਾਨੀ ਆ ਤੂੰ, ਮੈਨੂੰ ਸਮਝ ਨਹੀਂ ਆਈ ਤੇਰੀ ਕੁਝ।
ਨਵ, ਤੁਸੀਂ ਆਪ ਹੀ ਵੇਖੋ ਗਰਮੀ ਕਿੰਨੀ ਆ ਤੇ ਜਦੋਂ ਦੀ ਮੰਮੀ ਨੂੰ ਸੱਟ ਲੱਗੀ ਆ, ਮੈਂ ਇਕੱਲੀ ਘਰ ਦੇ ਕੰਮ ਕਰਨ ਡਈ ਆ। ਤੁਸੀਂ ਦੋਨਾਂ ਮਾਂ ਪੁੱਤਾਂ ਨੇ ਇੱਕ ਵਾਰੀ ਨਹੀਂ ਕਿਹਾ ਕਿ ਕਿਰਨ ਆਪਾਂ ਤੈਨੂੰ ਕੰਮ ਵਾਲੀ ਰੱਖ ਦਈਏ।
ਕਿਰਨ, ਮੰਮੀ ਨੂੰ ਸੱਟ ਲੱਗੀ ਨੂੰ ਕਿੰਨਾ ਚਿਰ ਹੋ ਗਿਆ ਆ ਤੇ ਤੈਨੂੰ ਅੱਜ ਕੰਮ ਵਾਲੀ ਦਾ ਚੇਤਾ ਆਉਣ ਡਿਆ ਆ। ਨਾਲੇ ਘਰ ਦੇ ਕੰਮ ਕਿੰਨੇ ਕੁ ਹੁੰਦੇ ਆ, ਸਾਨੂੰ ਕੀ ਲੋੜ ਆ ਕੰਮ ਵਾਲੀ ਦੀ? ਨਾਲੇ ਮੇਰੀ ਸੁਣ ਗੱਲ, ਗੋਹਾ ਕੂੜਾ ਸੁੱਟਣ ਵਾਲੀ ਆਪਣਾ ਕੰਮ ਕਰਕੇ ਚਲ ਜਾਂਦੀ ਆ, ਤੇ ਹੋਰ ਤੈਨੂੰ ਚਾਹੀਦਾ ਕੀ ਆ?
ਨਾ ਮੈਨੂੰ ਨਹੀਂ ਪਤਾ, ਜੋ ਮਰਜ਼ੀ ਹੋ ਜੇ, ਤੁਸੀਂ ਮੈਨੂੰ ਕੰਮ ਵਾਲੀ ਲਾ ਕੇ ਦਿਓ। ਤੁਸੀਂ ਮੇਰੀ ਹਾਲਤ ਵੱਲ ਤੇ ਵੇਖ ਲਓ, ਕੰਮ ਕਰ ਕਰਕੇ ਮੈਂ ਸੁੱਕ ਕੇ ਤੀਲੇ ਵਰਗੀ ਹੋ ਗਈ ਆ।
ਵੇਖ ਕਿਰਨ, ਕੰਮ ਕਰਦਿਆਂ ਕੋਈ ਘਸਦਾ ਨਹੀਂ ਹੁੰਦਾ, ਪਰ ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਆ ਨਾ ਫਿਰ ਮੰਮੀ ਨਾਲ ਗੱਲ ਕਰਕੇ ਤੇ ਕੰਮ ਵਾਲੀ ਰਖਾ ਲੈਨੇ ਆ। ਤੇ ਇਹ ਤੋਂ ਇਲਾਵਾ ਹੋਰ ਕੋਈ ਤੇ ਨਹੀਂ ਚਾਹੀਦਾ?
ਨਹੀਂ ਨਵ, ਪਹਿਲਾਂ ਤਾਂ ਤੁਸੀਂ ਕੰਮ ਵਾਲੀ ਰਖਾਓ, ਬਾਕੀ ਦਾ ਬਾਅਦ ਚ ਸੋਚਾਂਗੇ ਕਿ ਕੀ ਚਾਹੀਦਾ ਕਿ ਕੀ ਨਹੀਂ।
ਚੱਲ ਠੀਕ ਆ, ਤੇ ਇਦਾਂ ਕਰ, ਜਾਂ ਪਹਿਲਾਂ ਮੇਰੇ ਵਾਸਤੇ ਰੋਟੀ ਪਾ ਕੇ ਲਿਆ ਤੇ ਫਿਰ ਮੈਂ ਕਰਦਾ ਮੰਮੀ ਨਾਲ ਗੱਲ ਰੋਟੀ ਖਾ ਕੇ।
ਚਲੋ ਠੀਕ ਹੈ, ਮੈਂ ਲਿਆਉਂਦੀ ਹਾਂ।
ਠੀਕ ਆ। ਵੇਖ ਲੈ ਕਿੱਦਾਂ ਨਿਆਣਿਆਂ ਵਾਂਗ ਜਿੱਦਾਂ ਕਰਦੀ ਆ। ਚੱਲ ਕੋਈ ਗੱਲ ਨਹੀਂ, ਜਿੱਦਾਂ ਦੀ ਵੀ ਹੈਗੀ ਆ, ਮੇਰਾ ਤੇ ਮੇਰੇ ਘਰਦਿਆਂ ਦਾ ਖਿਆਲ ਤੇ ਰੱਖਦੀ ਆ ਨਾ। ਵਾਹਿਗੁਰੂ।
ਚੱਲ ਠੀਕ ਆ ਭੈਣ, ਤੂੰ ਸ਼ਾਮਾਂ ਨੂੰ ਭਾਜੀ ਨਾਲ ਗੱਲ ਕਰਕੇ ਤੇ ਮੈਨੂੰ ਦੱਸ ਦੀ ਫਿਰ। ਹਾਂ ਚੱਲ ਕੋਈ ਗੱਲ ਨਹੀਂ, ਹੁਣ ਮੈਂ ਰੱਖਦੀ ਆ ਫੋਨ।
ਮੰਮੀ, ਕਿਹਦਾ ਫੋਨ ਆਉਣ ਡਿਆ ਸੀ?
ਪੁੱਤ ਮਾਸੀ ਤੇਰੀ ਦਾ ਇਹ।
ਠੀਕ ਆ, ਕਿੱਦਾਂ ਠੀਕ ਠਾਕ ਆ?
ਹਾਂ ਠੀਕ ਠਾਕ ਆ।
ਅੱਛਾ, ਤੇ ਮੇਰੀ ਸੁਣੋ ਗੱਲ ਵੀ ਕਿਰਨ ਕਹਿਣ ਡਈ ਸੀ ਵੀ ਗਰਮੀ ਬੜੀ ਹੋ ਗਈ ਆ ਤੇ ਕੰਮ ਕਰ ਕਰਕੇ ਨਾ ਕੱਲੀ ਮੈਂ ਥੱਕ ਜਾਂਦੀ ਆ, ਤੇ ਮੈਂ ਸੋਚਣ ਡਿਆ ਹਾਂ ਵੀ ਆਪਾਂ ਇਦਾਂ ਕਰੀਏ, ਆਪਾਂ ਕੰਮ ਵਾਲੀ ਨਾ ਰੱਖ ਲਈਏ ਕੋਈ।
ਕੋਈ ਗੱਲ ਨਹੀਂ ਪੁੱਤ, ਵੇਖ ਲਓ ਤੁਹਾਨੂੰ ਜਿੱਦਾਂ ਚੰਗਾ ਲੱਗਦਾ ਤੁਸੀਂ ਉਦਾਂ ਹੀ ਕਰ ਲਓ।
ਠੀਕ ਆ, ਤੇ ਨਾਲੇ ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਜਿਹੜੀ ਆਪਣਾ ਗੋਹਾ ਕੂੜਾ ਸੁੱਟਣ ਨਹੀਂ ਆਉਂਦੀ ਹੈਗੀ, ਤੁਸੀਂ ਇਦਾਂ ਕਰੋ ਵੀ ਉਹਦੇ ਨਾਲ ਹੀ ਗੱਲ ਕਰਕੇ ਵੇਖ ਲਿਓ, ਜੇ ਉਹ ਮੰਨ ਜਾਏਗੀ ਤਾਂ ਆਪਾਂ ਉਹਨੂੰ ਘਰ ਦੇ ਕੰਮਾਂ ਵਾਸਤੇ ਰੱਖ ਲਾਂਗੇ।
ਕੋਈ ਗੱਲ ਨਹੀਂ ਪੁੱਤ, ਮੈਂ ਕਰ ਲਾਂਗੀ ਉਹਦੇ ਨਾਲ ਗੱਲ, ਉਹਨੇ ਕਿਹੜਾ ਮੇਰਾ ਕਹਿਣਾ ਮੋੜਨਾ ਆ।
ਚਲੋ ਠੀਕ ਆ, ਤੁਸੀਂ ਫਿਰ ਉਹਦੇ ਨਾਲ ਕੱਲ੍ਹ ਆਉਂਦੀ ਆ ਤੇ ਕਰ ਲਿਓ ਗੱਲ, ਤੇ ਮੈਂ ਫਿਰ ਦੱਸਦਾ ਕਿ ਨੂੰ ਜਾ ਕੇ ਵੀ ਕੋਈ ਗੱਲ ਨਹੀਂ, ਕੱਲ੍ਹ ਤੋਂ ਆ ਜਾਇਆ ਕਰੂਗੀ ਉਹ।
ਕੋਈ ਗੱਲ ਨਹੀਂ, ਤੂੰ ਦੱਸ ਦੇ ਜਾ ਕੇ ਉਹਨੂੰ, ਮੈਂ ਕੱਲ ਆਪੇ ਉਹਦੇ ਨਾਲ ਗੱਲ ਕਰ ਲਾਂਗੀ।
ਚਲੋ ਠੀਕ ਆ।
ਚੰਗਾ ਪੁੱਤ। ਕਿਰਨ ਪੁੱਤ, ਇੱਥੇ ਬਹਿ, ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ।
ਹਾਂਜੀ ਮੰਮੀ। ਹਾਂਜੀ, ਦੱਸੋ ਮੰਮੀ।
ਪੁੱਤ ਗੱਲ ਇਹ ਆ ਵੀ ਤੇਰੀ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ ਤੇ ਨਵ ਦੀ ਭੂਆ ਦੇ ਘਰ ਪੋਤਰਾ ਹੋਇਆ ਵਾ ਤੇ ਆਪਾਂ ਨੂੰ ਦੋਵਾਂ ਥਾਵਾਂ ਤੇ ਜਾਣਾ ਪੈਣਾ ਵਾ। ਤੂੰ ਏਦਾਂ ਕਰ, ਨਵ ਨਾਲ ਸ਼ਹਿਰ ਜਾ ਕੇ ਨਾ ਜਿਹੜੀ ਕੋਈ ਚੀਜ਼ ਬਾਜ਼ਾਰੋਂ ਲਿਆਉਣ ਵਾਲੀ ਆ ਤੇ ਲੈ ਆ।
ਮੰਮੀ, ਸ਼ਹਿਰ ਜਾਣ ਦੀ ਕੀ ਲੋੜ ਆ? ਅੱਜ ਕੱਲ੍ਹ ਸਾਰਾ ਕੁਝ ਔਨਲਾਈਨ ਮਿਲਦਾ ਵਾ, ਬਾਜ਼ਾਰਾਂ 'ਚ ਜਾ ਕੇ ਕੌਣ ਮੱਥੇ ਮਾਰੇ।
ਨਹੀਂ, ਆਨਲਾਈਨ ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਚੀਜ਼ਾਂ ਖਰੀਦ ਲਓ, ਪਰ ਫੋਟੋਆਂ ਵੇਖ ਕੇ ਥੋੜਾ ਪਤਾ ਲੱਗਦਾ ਵੀ ਚੀਜ਼ ਕਿੱਦਾਂ ਦੀ ਆ।
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਉੱਥੇ ਸਾਰਾ ਕੁਝ ਲਿਖਿਆ ਹੁੰਦਾ ਵਾ। ਜੇ ਸਾਨੂੰ ਕੋਈ ਚੀਜ਼ ਨਾ ਨਾ ਪਸੰਦ ਆਵੇ ਤਾਂ ਆਪਾਂ ਉਹਨੂੰ ਵਾਪਸ ਵੀ ਕਰ ਸਕਦੇ ਹਾਂ।
ਨਹੀਂ, ਇਹ ਕਿੱਦਾਂ ਦੀ ਗੱਲ ਹੋਈ? ਪਹਿਲਾਂ ਵਿਚਾਰੇ ਚੀਜ਼ ਦੇ ਕੇ ਜਾਣ ਤੇ ਫੇਰ ਵਾਪਸ ਲੈ ਕੇ ਜਾਣ। ਇਹਦੇ ਨਾਲੋਂ ਇਹ ਨਹੀਂ ਚੰਗਾ ਵੀ ਬਾਜ਼ਾਰ ਜਾ ਕੇ ਆਪਾਂ ਚੀਜ਼ ਇੱਕੋ ਵਾਰੀ ਆਪਣੇ ਮਨਪਸੰਦ ਦੀ ਲੈ ਆਈਏ?
ਮੰਮੀ, ਤੁਹਾਨੂੰ ਕੋਈ ਨਹੀਂ ਸਮਝਾ ਸਕਦਾ, ਮੈਂ ਇੰਨੀ ਗਰਮੀ 'ਚ ਸ਼ਹਿਰ ਨਹੀਂ ਜਾ ਸਕਦੀ। ਮੈਨੂੰ ਜਿਹੜੀ ਵੀ ਚੀਜ਼ ਚਾਹੀਦੀ ਹੋਏਗੀ ਨਾ, ਮੈਂ ਔਨਲਾਈਨ ਮੰਗਵਾ ਲਾਂਗੀ, ਤੁਸੀਂ ਆਪਣਾ ਵੇਖ ਲਿਓ।
ਚੱਲ ਠੀਕ ਆ, ਮਰਜ਼ੀ ਤੇਰੀ। ਹੁਣ ਮੈਨੂੰ ਰੋਟੀ ਵੀ ਲਾ ਕੇ ਦੇਵੇਂਗੀ ਕਿ ਜਾਂ ਉਹ ਵੀ ਆਨਲਾਈਨ ਮੰਗਵਾ ਲੇਂਗੀ?
ਮੰਮੀ, ਉਹ ਵੀ ਔਨਲਾਈਨ ਮਿਲ ਜਾਂਦੀ ਹੈ, ਤੁਸੀਂ ਕਹੋ ਤੇ ਮੰਗਵਾ ਦਾਂ।
ਬਸ ਠੀਕ ਆ, ਇਹੋ ਕਸਰ ਰਹਿ ਗਈ ਸੀ, ਹੁਣ ਰੋਟੀਆਂ ਵਾਲਾ ਕੰਮ ਵੀ ਚਾਲੂ ਹੋ ਗਿਆ। ਜੇ ਬੰਦੇ ਨੂੰ ਸਾਰਾ ਕੁਝ ਬੈਠਿਆਂ ਬਿਠਾਇਆਂ ਘਰੇ ਹੀ ਮਿਲਣ ਲੱਗ ਪਿਆ, ਫੇਰ ਤੇ ਲੋਕਾਂ ਨੇ ਆਲਸੀ ਹੋ ਜਾਣਾ ਆ ਵੀ ਸਾਨੂੰ ਬਾਹਰ ਜਾਣ ਦੀ ਕੀ ਲੋੜ ਆ, ਜਦੋਂ ਘਰ ਹੀ ਸਾਰਾ ਕੁਝ ਮਿਲ ਜਾਂਦਾ ਆ।
ਮੰਮੀ, ਤਾਂ ਹੀ ਤਾਂ ਨਵੀਂ ਟੈਕਨੋਲੋਜੀ ਨੇ ਇਹ ਚੀਜ਼ਾਂ ਚਲਾਈਆਂ ਵਾ ਕਿ ਬੰਦੇ ਕੋਲ ਸਮਾਂ ਹੀ ਕਿੱਥੇ ਆ ਕਿ ਉਹ ਬਾਹਰ ਜਾ ਕੇ ਆਪਣੀ ਚੀਜ਼ਾਂ ਖਰੀਦ ਸਕੇ।
ਕਿਰਨ, ਬਾਕੀ ਗੱਲਾਂ ਤੇ ਸਾਰੀਆਂ ਤੇਰੀਆਂ ਠੀਕ ਆ, ਪਰ ਆਹ ਤੇਰੀ ਰੋਟੀ ਵਾਲੀ ਗੱਲ ਨਹੀਂ ਮੈਨੂੰ ਠੀਕ ਲੱਗੀ। ਜੇ ਜਨਾਨੀ ਕੋ ਘਰ ਰਹਿ ਕੇ ਰੋਟੀਆਂ ਹੀ ਨਾ ਪੱਕਣਗੀਆਂ ਤੇ ਫੇਰ ਉਹਨੇ ਹੋਰ ਕਰਨਾ ਵੀ ਕੀ ਆ?
ਮੰਮੀ, ਤੁਹਾਨੂੰ ਭਾਵੇਂ ਚੰਗਾ ਲੱਗੇ ਭਾਵੇਂ ਨਾ ਚੰਗਾ ਲੱਗੇ, ਪਰ ਆਪਾਂ ਨੂੰ ਜ਼ਮਾਨੇ ਦੇ ਨਾਲ ਤੁਰਨਾ ਪੈਂਦਾ ਵਾ।
ਚੱਲ ਠੀਕ ਆ, ਤੂੰ ਜਿੱਦਾਂ ਕਰਨਾ ਉਦਾਂ ਹੀ ਕਰ ਲਾ, ਪਰ ਮੈਨੂੰ ਦੋ ਰੋਟੀਆਂ ਘਰੇ ਲਾ ਕੇ ਦੇ, ਮੇਰੇ ਕੋ ਬਾਹਰ ਦੀਆਂ ਨਹੀਂ ਖਾਧੀਆਂ ਜਾਣੀਆਂ।
ਮੰਮੀ ਜੀ, ਮੇਰੇ ਕੋਲ ਨਹੀਂ ਦੋ ਰੋਟੀਆਂ ਵਾਸਤੇ ਆਟਾ ਗੁੰਨਿਆ ਜਾਂਦਾ, ਮੈਂ ਤੁਹਾਨੂੰ ਮੈਗੀ ਬਣਾ ਦਿੰਨੀ ਆ, ਤੁਸੀਂ ਉਹ ਖਾ ਲਿਓ।
ਪਰ
ਪਰ ਪੁਰ ਕੁਝ ਨਹੀਂ ਮੰਮੀ, ਮੈਂ ਹੁਣੇ ਮੈਗੀ ਬਣਾ ਕੇ ਲਿਆਉਣੀ ਆ।
ਆਹ ਵੇਖ ਲਓ ਅੱਜ ਕੱਲ੍ਹ ਦੀਆਂ ਦਾ ਹਾਲ, ਦੋ ਰੋਟੀਆਂ ਨਹੀਂ ਇਹਨਾਂ ਕੋਲ ਲੱਥਦੀਆਂ ਤੇ ਆਂਦੀ ਮੈਗੀ ਬਣਾ ਦਿੰਨੀ ਆ। ਪਰ ਕਰ ਵੀ ਕੀ ਸਕਦੇ ਆ, ਜਵਾਕਾਂ 'ਚ ਰਹਿਣਾ ਤੇ ਇਹਨਾਂ ਦੀ ਮੰਨਣੀ ਵੀ ਪੈਣੀ ਆ। ਪਰ ਅੱਜ ਨਵ ਘਰ ਆਉਂਦਾ ਆ ਤੇ ਮੈਂ ਉਹਦੇ ਨਾਲ ਗੱਲ ਕਰਦੀ ਆ, ਸ਼ਾਇਦ ਇਹਨੂੰ ਉਹਦੇ ਕਹਿਣ ਤੇ ਹੀ ਸਮਝ ਆ ਜੇ।
ਆ ਗਿਆ ਪੁੱਤ?
ਹਾਂਜੀ ਮੰਮੀ, ਆ ਗਿਆ।
ਚੱਲ ਇੱਥੇ ਬਹਿ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਅੱਛਾ ਜੀ, ਹਾਂਜੀ ਦੱਸੋ ਮੰਮੀ, ਕਿਹੜੀ ਗੱਲ ਕਰਨੀ ਆ?
ਪੁੱਤ, ਕਿਰਨ ਕੰਮ ਨੂੰ ਲੈ ਕੇ ਕੁਝ ਜ਼ਿਆਦਾ ਹੀ ਲਾਪਰਵਾਹ ਹੁੰਦੀ ਜਾਂਦੀ ਆ। ਮੈਂ ਇਹਨੂੰ ਰੋਟੀ ਬਣਾਉਣ ਵੱਲੋਂ ਕਿਹਾ ਤੇ ਮੈਨੂੰ ਇਹਨੇ ਮੈਗੀ ਬਣਾ ਕੇ ਦੇਤੀ।
ਤੇ ਮੰਮੀ ਫਿਰ ਕਿਹੜੀ ਵੱਡੀ ਗੱਲ ਹੋ ਗਈ ਆ ਜੇ ਤੁਸੀਂ ਰੋਟੀ ਦੀ ਥਾਂ ਤੇ ਮੈਗੀ ਖਾ ਲਈ? ਤੇ ਮੈਨੂੰ ਤੇ ਸਗੋਂ ਆਪ ਬੜੀ ਮੈਗੀ ਪਸੰਦ ਆ, ਤੇ ਮੈਨੂੰ ਤੇ ਨਹੀਂ ਲੱਗਦਾ ਵੀ ਇਹਦੇ ਬਾਬਤ ਸਾਨੂੰ ਕਿਰਨ ਨੂੰ ਕੁਝ ਕਹਿਣਾ ਚਾਹੀਦਾ ਆ।
ਚੱਲ ਠੀਕ ਹੈ ਪੁੱਤ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਦਾਂ ਹੀ ਕਰੀ ਜਾਓ।
ਉਹ ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਕਰਾਂਗਾ ਮੈਂ ਕਿਰਨ ਨਾਲ ਗੱਲ।
ਚੰਗਾ ਪੁੱਤ।
ਹੂੰ। ਕਿਰਨ, ਜਾ ਰੋਟੀ ਪਾ ਕੇ ਲਿਆ ਗਿਆ ਮੇਰੇ ਵਾਸਤੇ।
ਹਾਂਜੀ ਨਵ। ਨਵ, ਅੱਜ ਮੈਂ ਰੋਟੀ ਨਹੀਂ ਬਣਾਈ, ਮੈਗੀ ਬਣਾਈ ਹੈ, ਮੈਗੀ ਖਾ ਲੋਗੇ?
ਕਿਰਨ, ਮੈਗੀ ਤੂੰ ਕੀ ਪਤਾ ਕਦੋਂ ਦੀ ਬਣਾ ਕੇ ਰੱਖੀ ਆ ਤੇ ਹੁਣ ਤੱਕ ਤੇ ਉਹ ਠੰਡੀ ਹੋ ਗਈ ਹੋਣੀ ਆ, ਤੇ ਮੈਂ ਠੰਡੀ ਮੈਗੀ ਖਾਣੀ ਆ? ਜਾਂ ਰੋਟੀ ਫਟਾਫਟ ਲਾ ਕੇ ਲੈ ਗਿਆ ਮੇਰੇ ਵਾਸਤੇ।
ਨਵ, ਹੁਣ ਮੈਂ ਦੋਵਾਂ ਰੋਟੀਆਂ ਵਾਸਤੇ ਤਵਾ ਗੈਸ ਤੇ ਰੱਖਾਂ? ਅੱਜ ਮੈਗੀ ਖਾ ਲਓ ਹਾਂ।
ਚੱਲ ਠੀਕ ਆ ਕਿਰਨ, ਜਾ ਲੈ ਵਾ ਮੈਗੀ, ਪਰ ਅੱਗੇ ਤੂੰ ਇਸ ਗੱਲ ਦਾ ਧਿਆਨ ਰੱਖੀ, ਰੋਟੀ ਵੇਲੇ ਸਿਰਫ ਰੋਟੀ ਚਾਹੀਦੀ ਹੁੰਦੀ ਆ।
ਚਲੋ ਠੀਕ ਹੈ ਜੀ।
ਛੇਤੀ ਲਿਆਈ।
ਠੀਕ ਹੈ।
ਕਹਿਣ ਨੂੰ ਤੇ ਮੈਂ ਵੀ ਇਹ ਗੱਲ ਇਹਨੂੰ ਬੜੇ ਰੋਬ ਨਾਲ ਕਹਿ ਸਕਦੀ ਆ ਵੀ ਤੂੰ ਇਦਾਂ ਨਾ ਕਰਿਆ ਕਰ, ਪਰ ਮੈਂ ਇਹ ਸੋਚ ਕੇ ਚੁੱਪ ਕਰ ਜਾਂਦੀ ਆ ਵੀ ਕੱਲ ਨੂੰ ਇਹ ਕੀ ਮੇਰੇ ਬਾਰੇ ਸੋਚੇਗੀ ਵੀ ਮੰਮੀ ਮੇਰੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਦੀ ਆ।
ਕਿਰਨ, ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਆ, ਕੀ ਲੱਭਦੀ ਰਹਿੰਦੀ ਆ ਇਹ ਚੋਂ ਤੂੰ?
ਨਵ, ਲੱਭਣਾ ਕੀ ਆ, ਬਸ ਟਾਈਮ ਪਾਸ ਕਰਦੀ ਰਹਿੰਦੀ ਆ।
ਜੇ ਤੂੰ ਟਾਈਮ ਪਾਸ ਹੀ ਕਰਨਾ ਹੁੰਦਾ ਤੇ ਘੜੀ ਪਲ ਮੰਮੀ ਕੋਲ ਬਹਿ ਜਾ ਕਰ ਜਾ ਕੇ, ਉਹਨਾਂ ਦਾ ਵੀ ਮਨ ਲੱਗਾ ਰਹੂਗਾ ਤੇ ਨਾਲੇ ਤੇਰਾ ਫੋਨ ਤੋਂ ਖਹਿੜਾ ਛੁੱਟ ਜਾਊਗਾ।
ਨਵ, ਮੈਂ ਕੀ ਕਰਨਾ ਉਹਨਾਂ ਲਾਗੇ ਬਹਿ ਕੇ? ਜੇ ਬੈਠਾ ਵੀ ਜਾ ਕੇ ਤੇ ਉਹ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਆ।
ਲੈ ਦੱਸ ਕਿਰਨ, ਜੇ ਮੰਮੀ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੇ ਆ ਤੇ ਇਹਦਾ ਮਤਲਬ ਆ ਕਿ ਆਪਾਂ ਆਪਣੇ ਬਜ਼ੁਰਗਾਂ ਲਾਗੇ ਬਹਿਣਾ ਹੀ ਛੱਡ ਦੇਣਾ ਆ? ਜੇ ਉਹਨਾਂ ਲਾਗੇ ਘੜੀ ਪਲ ਬੈਠੇਂਗੀ ਤੇ ਕੋਈ ਚੰਗੀ ਸਿੱਖ ਮਾਤੀ ਸਿੱਖੇਂਗੀ।
ਨਾ, ਮੈਂ ਨਹੀਂ ਬਹਿਣਾ ਉਹਨਾਂ ਲਾਗੇ। ਮੈਂ ਵਿਆਹ ਤੋਂ ਪਹਿਲਾਂ ਚੰਗੀ ਹਾਂ, ਨੌਕਰੀ ਕਰਦੀ ਹਾਂ, ਸਵੇਰੇ ਜਾਂਦੀ ਹਾਂ, ਸ਼ਾਮ ਨੂੰ ਆਉਂਦੀ ਹਾਂ, ਸਾਰਾ ਦਿਨ ਕਦੋਂ ਲੰਘ ਜਾਂਦਾ ਸੀ ਪਤਾ ਹੀ ਨਹੀਂ ਲੱਗਦਾ।
ਤੇ ਕਿਰਨ, ਫਿਰ ਤੂੰ ਇਦਾਂ ਹੀ ਕਰ ਲਾ, ਘਰੇ ਵੀ ਤੇ ਸਾਰਾ ਦਿਨ ਫੋਨ ਹੀ ਚਲਾਉਂਦੀ ਰਹਿੰਦੀ ਐ, ਤੇ ਬਾਹਰ ਕਿਤੇ ਨੌਕਰੀ ਲੱਗ ਜਾ।
ਨਹੀਂ ਨਾ, ਮੈਂ ਹੁਣ ਨੌਕਰੀ ਨਹੀਂ ਕਰਨੀ। ਤੁਸੀਂ ਚੰਗੇ ਭਲੇ ਕਮਾਉਂਦੇ ਹੋ, ਮੈਨੂੰ ਨੌਕਰੀ ਕਰਨ ਦੀ ਕੀ ਲੋੜ ਆ?
ਚੱਲ ਠੀਕ ਆ ਕਿਰਨ, ਮਰਜ਼ੀ ਤੇਰੀ, ਅਸੀਂ ਤੇਰੇ ਨਾਲ ਕੋਈ ਧੱਕਾ ਨਹੀਂ ਕਰਦੇ। ਮੈਂ ਤੇ ਤਾਂ ਕਹਿਣਾ ਹਾਂ ਵੀ ਤੂੰ ਆਪ ਹੀ ਤੇ ਕਹਿਣ ਡਈ ਆ ਵੀ ਮੇਰਾ ਘਰੇ ਟਾਈਮ ਪਾਸ ਨਹੀਂ ਹੁੰਦਾ, ਤੇ ਜੇ ਨੌਕਰੀ ਚੱਲ ਜਾ ਕਰੇਂਗੀ ਤੇ ਤੇਰਾ ਟਾਈਮ ਵਧੀਆ ਲੰਘ ਜਾ ਕਰੂਗਾ।
ਚਲੋ ਕੋਈ ਗੱਲ ਨਹੀਂ ਨਾ, ਮੈਂ ਸੋਚਾਂਗੀ ਇਸ ਬਾਰੇ ਵਿੱਚ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਦੱਸ, ਕਿਹੜੀ ਗੱਲ ਕਰਨੀ ਆ?
ਤੁਸੀਂ ਮੈਨੂੰ ਆਈਫੋਨ ਲਿਆ ਕੇ ਦਿਓ।
ਆਈਫੋਨ? ਕਿਰਨ, ਚੰਗਾ ਭਲਾ ਤੇਰੇ ਕੋਲ ਫੋਨ ਹੈ ਤੇ ਸਹੀ ਆ, ਇਹਨੂੰ ਚਲਾ ਤੂੰ, ਆਈਫੋਨ ਨੂੰ ਕੀ ਕਰਨਾ ਤੂੰ?
ਨਾ ਵਾ, ਅੱਜ ਕੱਲ੍ਹ ਸਾਰਿਆਂ ਕੋਲ ਆਈਫੋਨ ਹੁੰਦਾ ਵਾ। ਜੇ ਤੇ ਤੁਸੀਂ ਮੈਨੂੰ ਲੈ ਦੋਗੇ ਤਾਂ ਠੀਕ ਆ, ਨਹੀਂ ਤੇ ਫਿਰ ਤੁਹਾਡੀ ਮਰਜ਼ੀ, ਰਹਿਣ ਦਿਓ।
ਉਹ ਚੱਲ ਕੋਈ ਗੱਲ ਨਹੀਂ ਕਿਰਨ, ਤੂੰ ਨਾਰਾਜ਼ ਨਾ ਹੋ, ਵੇਖਦਾ ਮੈਂ ਕੋਈ ਹਿਸਾਬ ਕਿਤਾਬ ਲਾ ਕੇ।
ਨਾ, ਹਿਸਾਬ ਕਿਤਾਬ ਕੀ ਲਾਉਣਾ ਵਾ, ਅੱਜ ਕੱਲ੍ਹ ਹਰ ਇੱਕ ਚੀਜ਼ ਕਿਸ਼ਤਾਂ 'ਤੇ ਮਿਲ ਜਾਂਦੀ ਆ। ਤੁਸੀਂ ਮੈਨੂੰ ਕਿਸ਼ਤਾਂ 'ਤੇ ਲਿਆ ਦਿਓ।
ਚੱਲ ਠੀਕ ਆ, ਵੇਖ ਲੈਣਾ ਮੈਂ। ਤੇ ਜਾ ਇਦਾਂ ਕਰ, ਚਾਹ ਘੁੱਟ ਬਣਾ ਕੇ ਲਿਆ, ਮੈਂ ਪੈਲੀ 'ਚ ਨੱਕਾ ਮੋੜਨ ਜਾਣਾ ਫਿਰ।
ਚਲੋ ਠੀਕ ਹੈ।
ਕੋਈ ਹਾਲ ਨਹੀਂ ਕਰਨ ਦਾ, ਮੈਨੂੰ ਲੱਗਦਾ ਹੁਣ ਇਹਨੇ ਡੇਢ ਲੱਖ ਨੂੰ ਗੁੱਲੀ ਲਵਾ ਕੇ ਹੀ ਹਟਣਾ ਆ।
ਕਿਰਨ, ਲੱਭਾ ਪੈਨ ਕਾਰਡ, ਆਧਾਰ ਕਾਰਡ ਕਿ ਨਹੀਂ?
ਨਵ, ਨਹੀਂ ਲੱਭਣ ਡੇ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਆਪਣੇ ਡਾਕੂਮੈਂਟ ਜਿਹੜੇ ਆ ਫਾਈਲ 'ਚ ਪਾ ਕੇ ਰੱਖਿਆ ਕਰੋ, ਪਰ ਤੁਸੀਂ ਵੀ ਪਤਾ ਨਹੀਂ ਕਿੱਥੇ ਰੱਖ ਦਿੰਦੇ ਜੇ।
ਕਿਰਨ, ਇਹ 'ਚ ਤੇਰਾ ਵੀ ਕੋਈ ਕਸੂਰ ਨਹੀਂ ਹੈਗਾ। ਇਹ ਸਾਡੇ ਘਰ ਦੀ ਨਾ ਬੜੀ ਪੁਰਾਣੀ ਆਦਤ ਆ, ਜਦੋਂ ਕਿਤੇ ਜਾਣਾ ਆਉਣਾ ਹੋਏ ਨਾ, ਲੋੜ ਪੈਣ ਤੇ ਨਾ, ਉਦੋਂ ਸਾਡੇ ਘਰੋਂ ਕੋਈ ਚੀਜ਼ ਨਹੀਂ ਲੱਭਦੀ ਹੈਗੀ।
ਵੇ ਕੀ ਗੱਲ ਹੋ ਗਈ ਆ? ਕੀ ਲੱਭੀ ਜਾਂਦੇ ਜੇ ਤੁਸੀਂ?
ਉਹ ਕੁਝ ਨਹੀਂ ਮੰਮੀ, ਲੱਭਣਾ ਕੀ ਆ, ਪੈਨ ਕਾਰਡ ਤੇ ਆਧਾਰ ਕਾਰਡ ਲੱਭਣ ਡਿਆ ਆ। ਕਿਰਨ ਨੂੰ ਨਵਾਂ ਫੋਨ ਲੈ ਕੇ ਦੇਣਾ, ਉਹਦੇ ਵਾਸਤੇ ਚਾਹੀਦਾ ਆ।
ਵੇ ਅਜੇ ਪਿੱਛੇ ਜੇ ਤੇ ਤੂੰ ਇਹਨੂੰ ਨਵਾਂ ਫੋਨ ਲੈ ਕੇ ਦਿੱਤਾ ਸੀ, ਤੇ ਹੁਣ ਫੇਰ ਕਾਹਤੋਂ ਇਹਨੂੰ ਨਵਾਂ ਫੋਨ ਲੈ ਕੇ ਦੇਣਾ ਤੂੰ?
ਮੰਮੀ, ਫਿਰ ਕੀ ਹੋਇਆ ਜੇ ਤੁਸੀਂ ਮੈਨੂੰ ਨਵਾਂ ਫੋਨ ਲੈ ਤਾ ਸੀ ਤੇ? ਪਰ ਹੁਣ ਮੈਂ ਲੇਟੈਸਟ ਆਈਫੋਨ ਲੈਣਾ ਪੰਦਰਾਂ ਪ੍ਰੋ ਮੈਕਸ।
ਨਹੀਂ, ਜਿਹੜਾ ਨਵ ਕੋ ਇੰਨਾ ਮਹਿੰਗਾ ਫੋਨ ਆ, ਤੂੰ ਉਹ ਫੋਨ ਦੀਆਂ ਗੱਲਾਂ ਕਰਨ ਡਈ ਆ ਲੈਣ ਦੀਆਂ? ਇਹ ਤੇ ਨੌਕਰੀ ਕਰਦਾ ਵਾ, ਇਹਨੂੰ ਤੇ ਫੋਨ ਦੀ ਲੋੜ ਪਈ ਰਹਿੰਦੀ ਆ, ਤੇ ਤੂੰ ਘਰ ਇੰਨਾ ਮਹਿੰਗਾ ਫੋਨ ਲੈ ਕੇ ਕੀ ਕਰਨਾ ਵਾ?
ਮੰਮੀ, ਮੈਨੂੰ ਨਵਾਂ ਫੋਨ ਲੈਣ ਦਾ ਸ਼ੌਂਕ ਆ। ਨਵ ਨੇ ਵੀ ਲਿਆ ਵਾ, ਮੇਰੀ ਭੈਣ ਨੇ ਵੀ ਲਿਆ ਵਾ, ਤਾਂ ਕਰਕੇ ਮੈਂ ਵੀ ਲੈਣਾ ਪੰਦਰਾਂ ਪ੍ਰੋ ਮੈਕਸ ਹੀ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਲੈ ਦਿੰਨੇ ਆ, ਕੁਝ ਨਹੀਂ ਹੋ ਚੱਲਿਆ।
ਵੇ ਮੈਂ ਤੁਹਾਨੂੰ ਕਿਹੜੀ ਮਨਾ ਕਰਨ ਡਈ ਆ? ਮੇਰੀ ਵੱਲੋਂ ਭਾਵੇਂ ਤੁਸੀਂ ਇੱਕ ਦੇ ਦੋ ਲਓ, ਪਰ ਕਿਸੇ ਦੀ ਰੀਸ ਕਰਕੇ ਚੀਜ਼ ਨਹੀਂ ਲਈਦੀ ਹੁੰਦੀ।
ਮੰਮੀ, ਮੈਂ ਕਿਹਦੀ ਰੀਸ ਕੀਤੀ ਆ?
ਪੁੱਤ, ਤੂੰ ਹੁਣੇ ਤੇ ਕਿਹਾ ਵਾ ਵੀ ਨਵ ਨੇ ਵੀ ਨਵਾਂ ਫੋਨ ਲਿਆ ਵਾ ਤੇ ਮੇਰੀ ਭੈਣ ਨੇ ਵੀ ਫੋਨ ਲਿਆ ਵਾ, ਤਾਂ ਕਰਕੇ ਮੈਂ ਨਵਾਂ ਫੋਨ ਲੈਣਾ ਵਾ। ਪਰ ਤੂੰ ਆਪ ਹੀ ਵੇਖ, ਤੂੰ ਲੋਕਾਂ ਨੂੰ ਵਿਖਾਉਣ ਵਾਸਤੇ ਡੇਢ ਦੋ ਲੱਖ ਰੁਪਈਆ ਖਰਚ ਦੇਂਗੀ, ਇਹ ਭਲਾ ਗੱਲ ਬਣਦੀ ਆ?
ਮੰਮੀ, ਆਪਣਾ ਸਟੈਂਡਰਡ ਮੇਨਟੇਨ ਰੱਖਣ ਵਾਸਤੇ ਨਾ ਜਿਹੜੀ ਦੂਜਿਆਂ ਕੋਲ ਚੀਜ਼ ਆ ਨਾ, ਉਹ ਆਪਾਂ ਨੂੰ ਲੈਣੀ ਪੈਂਦੀ ਆ।
ਵਾਹ ਕਿਰਨ, ਇਹਦਾ ਮਤਲਬ ਇਹ ਆ ਵੀ ਤੂੰ ਅੱਜ ਤੱਕ ਜਿੰਨੀਆਂ ਵੀ ਚੀਜ਼ਾਂ ਲਈਆਂ ਆ, ਉਹ ਸਾਰੀਆਂ ਰੀਸਾਂ ਕਰਕੇ ਲਈਆਂ ਆ। ਹੁਣ ਤੂੰ ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਦੇਈਂ ਕਿ ਕੱਲ ਨੂੰ ਜੇ ਕੋਈ ਉੱਨੀ ਇੱਕੀ ਹੋ ਜੇ ਜਾਂ ਮੇਰੀ ਨੌਕਰੀ ਚੱਲ ਜੇ, ਤੇ ਇਹਦਾ ਮਤਲਬ ਇਹ ਆ ਕਿ ਤੂੰ ਮੇਰੇ ਨਾਲ ਰਿਸ਼ਤਾ ਆਪਣਾ ਖਤਮ ਕਰ ਦੇਂਗੀ, ਕਿਉਂਕਿ ਮੇਰੇ ਕੋਲ ਫਿਰ ਤੇਰੀਆਂ ਡਿਮਾਂਡਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋਣੀਆਂ।
ਨਾ, ਮੈਂ ਇਦਾਂ ਕਿਉਂ ਕਰਾਂਗੀ? ਮੈਂ ਤੁਹਾਡੇ ਨਾਲ ਵਿਆਹ ਜਿਹੜਾ ਵਾ ਉਹ ਡਿਮਾਂਡਾਂ ਪੂਰੀਆਂ ਕਰਵਾਉਣ ਵਾਸਤੇ ਥੋੜਾ ਕਰਵਾਇਆ ਵਾ।
ਵੇਖ ਕਿਰਨ, ਜਨਾਨੀ ਦਾ ਹੱਕ ਬਣਦਾ ਵਾ ਬੰਦੇ ਕੋ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਦਾ, ਪਰ ਮੰਗ ਕੋਈ ਜਾਇਜ਼ ਹੋਣੀ ਚਾਹੀਦੀ ਆ ਜਿਹਦੇ ਨਾਲ ਬੰਦੇ ਦੇ ਸਿਰ ਤੇ ਕਰਜ਼ਾ ਨਾ ਚੜ ਜੇ।
ਹਾਂਜੀ ਮੰਮੀ, ਮੈਂ ਇਹ ਗੱਲ ਕਦੀ ਸੋਚੀ ਨਹੀਂ ਵੀ ਮੇਰੀਆਂ ਨਿੱਕੀਆਂ ਨਿੱਕੀਆਂ ਮੰਗਾਂ ਦੇ ਨਾਲ ਨਵ ਦੀ ਜੇਬ ਤੇ ਕਿੰਨਾ ਫਰਕ ਪੈਂਦਾ ਵਾ।
ਕਿਰਨ, ਲੀੜੇ ਕੱਪੜੇ ਲੈਣ ਤੱਕ ਤੇ ਠੀਕ ਸੀ ਵੀ ਜਨਾਨੀਆਂ ਨੂੰ ਲੀੜੇ ਕੱਪੜੇ ਲੈਣ ਦਾ ਸ਼ੌਂਕ ਹੁੰਦਾ ਵਾ, ਪਰ ਆ ਜਿਹੜੀ ਤੂੰ ਫੋਨ ਲੈਣ ਦੀ ਇੰਨੇ ਮਹਿੰਗੇ ਦੀ ਗੱਲ ਕਰਨ ਡਈ ਆ ਨਾ, ਇਹ ਮੈਨੂੰ ਫਾਲਤੂ ਖਰਚੇ ਨਹੀਂ ਚੰਗੇ ਲੱਗਦੇ। ਅੱਗੋਂ ਤੁਹਾਡੀ ਮਰਜ਼ੀ।
ਕਿਰਨ, ਗੱਲ ਤੇ ਵਾਕਈ ਮੰਮੀ ਵਾਲੀ ਸਹੀ ਆ। ਜਦੋਂ ਬੰਦੇ ਨੇ ਰਹਿਣਾ ਹੀ ਚੌਵੀ ਘੰਟੇ ਘਰ ਆ, ਤੇ ਭਾਵੇਂ ਉਹਦੇ ਕੋਲ ਦਸ ਹਜ਼ਾਰ ਵਾਲਾ ਫੋਨ ਹੋਵੇ ਤੇ ਭਾਵੇਂ ਉਹਦੇ ਕੋਲ ਡੇਢ ਲੱਖ ਵਾਲਾ ਫੋਨ ਹੋਵੇ, ਆਉਣਾ ਤੇ ਉਹ 'ਚ ਵੀ ਉਹ ਕੁਝ ਆ ਤੇ ਆਉਣਾ ਉਹਦੇ ਵਿੱਚ ਵੀ ਉਹ ਕੁਝ ਆ।
ਨਾ, ਸਹੀ ਗੱਲ ਕਹਿਣ ਜੇ ਤੁਸੀਂ। ਮੈਂ ਨਹੀਂ ਲੈਣਾ ਨਵਾਂ ਫੋਨ, ਮੈਂ ਇਸੇ ਫੋਨ ਨਾਲ ਕੰਮ ਚਲਾ ਲਾਂਗੀ। ਮੈਂ ਐਵੇਂ ਆਪਣੀ ਭੈਣ ਦੇ ਪਿੱਛੇ ਲੱਗ ਕੇ ਤੇ ਤੁਹਾਨੂੰ ਤੰਗ ਕਰਦੀ ਰਹੀ, ਤੇ ਮੰਮੀ ਤੁਸੀਂ ਵੀ ਮੇਰੀਆਂ ਟਾਈਮ ਸਿਰ ਅੱਖਾਂ ਖੋਲਤੀਆਂ, ਨਹੀਂ ਤੇ ਮੈਂ ਆਪਣੀ ਭੈਣ ਦੇ ਮਗਰ ਲੱਗ ਕੇ ਪਤਾ ਨਹੀਂ ਕੀ ਕੁਝ ਕਰਨਾ ਸੀ।
ਹਾਂ ਪੁੱਤ, ਤਾਂ ਹੀ ਤੇ ਤੈਨੂੰ ਮੈਂ ਕਹਿਣ ਡਈ ਆ ਵੀ ਕਿਸੇ ਦੇ ਮਗਰ ਨਹੀਂ ਲੱਗੀਦਾ, ਕਿਉਂਕਿ ਕਿਸੇ ਨੂੰ ਮਗਰ ਲਾਉਣ ਵਾਲਾ ਬੰਦਾ ਆਪ ਤੇ ਮਰਦਾ ਹੀ ਆ ਤੇ ਨਾਲ ਕਿਸੇ ਨੂੰ ਵੀ ਮਾਰਦਾ ਹੀ ਆ।
ਮੰਮੀ, ਆਹ ਤੇ ਤੁਸੀਂ ਬੜਾ ਹੀ ਵਧੀਆ ਕੀਤਾ ਜਿਹੜਾ ਟਾਈਮ ਸਿਰ ਆ ਗਏ ਤੇ ਕਿਰਨ ਨੂੰ ਸਮਝਾਤਾ, ਨਹੀਂ ਤੇ ਇਹਨੇ ਅੱਜ ਮੇਰਾ ਡੇਢ ਦੋ ਲੱਖ ਦਾ ਖਰਚਾ ਕਰਾ ਦੇਣਾ ਸੀ।
ਨਵ, ਤੁਸੀਂ ਹੁਣ ਟੈਨਸ਼ਨ ਨਾ ਲਓ, ਮੈਨੂੰ ਸਮਝ ਆ ਗਈ ਆ, ਮੈਂ ਤੁਹਾਡੇ ਬੇਫਾਲਤੂ ਖਰਚੇ ਨਹੀਂ ਕਰਾਉਂਦੀ।
ਠੀਕ ਆ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ ਵੀ ਕਈ ਵਾਰ ਕੀ ਹੁੰਦਾ ਵੀ ਆਪਾਂ ਰੀਸੋ ਰੀਸੀ ਚੀਜ਼ਾਂ ਖਰੀਦਣ ਦੀ ਕੋਸ਼ਿਸ਼ ਕਰਦੇ ਆ ਵੀ ਫਲਾਣੇ ਬੰਦੇ ਕੋ ਉਹ ਚੀਜ਼ ਆ ਗਈ ਆ ਤੇ ਮੈਂ ਕਿਉਂ ਪਿੱਛੇ ਰਹਿ ਗਿਆ, ਮੈਂ ਵੀ ਉਹ ਚੀਜ਼ ਲੈਣੀ ਆ। ਪਰ ਇਹ ਬਿਲਕੁਲ ਗਲਤ ਗੱਲ ਆ। ਜਿਹੜੀ ਚੀਜ਼ ਤੋਂ ਬਿਨਾ ਤੁਹਾਡਾ ਬਿਲਕੁਲ ਹੀ ਨਹੀਂ ਨਾ ਸਰਦਾ ਹੈਗਾ, ਹਮੇਸ਼ਾ ਉਹ ਚੀਜ਼ ਲਓ। ਜੇਕਰ ਤੁਹਾਡਾ ਚੰਗਾ ਭਲਾ ਸਰਨ ਡਿਆ ਨਾ, ਤੇ ਫਿਰ ਤੁਹਾਨੂੰ ਕਦੇ ਵੀ ਅਗਲੇ ਬੰਦੇ ਨੂੰ ਤੰਗ ਕਰਕੇ ਉਹ ਚੀਜ਼ ਨਹੀਂ ਲੈਣੀ ਚਾਹੀਦੀ। ਅੰਡਰਸਟੈਂਡ? ਅੱਗੇ ਤੋਂ ਇਹ ਕੰਮ ਨਹੀਂ ਕਰਨਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ, ਇਹ ਮੈਸੇਜ ਆ, ਉਹ ਪਹੁੰਚ ਸਕੇ। ਤੇ ਜੇਕਰ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕੀਤੀ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਤੇ ਜੇਕਰ ਸਾਡੀ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ ਸਾਡੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ।
ਜ਼ਰੂਰ ਫੋਲੋ ਕਰਕੇ ਜਾਇਓ।
ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ, ਤੇ ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।